ਪੁੱਤਰਾਂ ਦੇ ਮੁਖ ਚੁੰਮਾਂਗੀਆਂ, ਰੱਜ ਰੱਜ ਕੇ ਪਿਆਰ ਕਰਾਂਗੀਆਂ, ਪਰ ਮਾਵਾਂ ਨਹੀਂ ਜਾਣਦੀਆਂ ਜਿਨ੍ਹਾਂ ਪੁੱਤਰਾਂ ਨੂੰ ਵੇਖਣ ਵਾਸਤੇ ਇਹ ਅੱਖੀਆਂ ਤਰਸ ਰਹੀਆਂ, ਉਹ ਪੁੱਤ ਤੇ ਸਦਾ ਦੀ ਨੀਂਦ ਚਮਕੌਰ ਦੇ ਮੈਦਾਨ ਅੰਦਰ ਸੌਂ ਗਏ। ਸੇਵਾ ਕਰਨੀ ਚਾਹੁੰਦਾ ਸੀ। ਆਂਦਾ ਜੀ ਮਹਾਰਾਜ। ਪਾਤਸ਼ਾਹ ਆਂਦੇ ਜਲਦ ਸਮਾਂ ਦਿਆਂਗੇ, ਰੋਜ਼ ਆਇਆ ਕਰ, ਸੰਗਤ ਕਰਿਆ ਕਰ ਤੇ ਸੇਵਾ ਕਰਿਆ ਕਰ। ਆਂਦੇ ਰੋਜ਼ ਸਤਿਗੁਰਾਂ ਦੇ ਦਰਬਾਰ ਛੱਡਦੇ। ਅੱਜ ਖਬਰ ਪਹੁੰਚੀ ਦਰਬਾਰ ਅੰਦਰ ਕਿ ਦਿੱਲੀ ਤੋਂ ਚੱਲ ਕੇ ਮਾਤਾਵਾਂ ਸਤਿਗੁਰ ਜੀ ਦੇ ਦਰਸ਼ਨਾਂ ਨੂੰ ਆ ਰਹੀਆਂ। ਆਂਦੇ ਦਿੱਲੀ ਤੋਂ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਤੇ ਭਾਈ ਮਨੀ ਸਿੰਘ ਜੀ ਨਾਲ ਕੁਝ ਸੰਗਤਾਂ ਸਤਿਗੁਰਾਂ ਦੇ ਦਰਸ਼ਨਾਂ ਨੂੰ ਤੁਰ ਪਈਆਂ। ਹੁਣ ਮਾਵਾਂ ਨੇ, ਮਾਵਾਂ ਦੀ ਜਿਹੜੀ ਮਮਤਾ ਬੜੀ ਬਲਵਾਨ ਹੁੰਦੀ ਜੇ ਖਾਲਸਾ ਜੀ। ਬੜਾ ਸਮਾਂ ਹੋ ਗਿਆ, ਕਈ ਮਹੀਨੇ ਬੀਤ ਗਏ, ਪੁੱਤਰਾਂ ਦੇ ਦਰਸ਼ਨ ਨਹੀਂ ਸੀ ਹੋਏ, ਗੁਰੂ ਦਰਬਾਰਾਂ ਦੇ ਦਰਸ਼ਨ ਨਹੀਂ ਹੋਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਨਹੀਂ ਹੋਏ ਤੇ ਮਾਵਾਂ ਦੇ ਦਿਲ ਦੇ ਅੰਦਰ ਤਾਂਘ ਹੈ, ਇੱਕ ਖਿੱਚ ਹੈ ਕਿ ਸਾਬੋ ਕੀ ਤਲਵੰਡੀ ਦੀ ਧਰਤੀ ਤੇ ਪਹੁੰਚ ਕੇ ਲਾਲਾਂ ਦੇ ਦਰਸ਼ਨ ਕਰਾਂਗੀਆਂ, ਪੁੱਤਰਾਂ ਦੇ ਮੁਖ ਚੁੰਮਾਂਗੀਆਂ, ਰੱਜ ਰੱਜ ਕੇ ਪਿਆਰ ਕਰਾਂਗੀਆਂ, ਪਰ ਮਾਵਾਂ ਨਹੀਂ ਜਾਣਦੀਆਂ ਜਿਨ੍ਹਾਂ ਪੁੱਤਰਾਂ ਨੂੰ ਵੇਖਣ ਵਾਸਤੇ ਇਹ ਅੱਖੀਆਂ ਤਰਸ ਰਹੀਆਂ, ਉਹ ਪੁੱਤ ਤੇ ਸਦਾ ਦੀ ਨੀਂਦ ਚਮਕੌਰ ਦੇ ਮੈਦਾਨ ਅੰਦਰ ਸੌਂ ਗਏ। ਛੋਟੇ ਸਰਹੰਦ ਦੀਆਂ ਨੀਹਾਂ ਵਿੱਚ ਖਲੋ ਕੇ ਦੱਸ ਗਏ ਕਿ ਗੁਰੂ ਦਾ ਸਿੱਖ ਕਦੇ ਵਿਕਾਊ ਨਹੀਂ ਹੁੰਦਾ। ਮੈਨੂੰ ਮਾਫੀ ਦਿਓ, ਅੱਜ ਦੇ ਸਮੇਂ ਦੇ ਅੰਦਰ ਸਿੱਖ ਅਖਵਾਉਣਾ ਜਿੰਨਾ ਸੌਖਾ ਓਨਾ ਬਣਨਾ ਔਖਾ। ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ ਜੇ ਇਹ ਸਿੱਖੀ। ਜਦੋਂ ਇਸ ਸਕੂਲ ਅੰਦਰ ਦਾਖਲਾ ਲਈਦਾ, ਸਤਿਗੁਰੂ ਸਮੇਂ ਸਮੇਂ ਦੇ ਨਾਲ ਪਰਖ ਦਾ ਪਰਚਾ ਪਾਉਂਦੇ ਆ। ਦਿਨ ਵੇਲੇ ਮੈਂ ਬੜੇ ਵੇਖੇ ਆਪਣੇ ਆਪ ਨੂੰ ਵੱਡੇ ਵੱਡੇ ਸਿੱਖ ਕਹਾਉਂਦੇ, ਪਰ ਸ਼ਾਮ ਜਦੋਂ ਹੁੰਦੀ ਹੈ ਉਦੋਂ ਹੀ ਅਸੀਂ ਦਾਰੂ ਦੀਆਂ ਬੋਤਲਾਂ ਤੇ ਵਿਕਣਾ ਸ਼ੁਰੂ ਕਰ ਦਿੰਦੇ। ਅੱਜ ਦੀ ਸੱਚਾਈ ਬਣ ਚੁੱਕੀ ਹੈ। ਅੱਜ ਅਸੀਂ ਆਪਣੇ ਆਪ ਨੂੰ ਸਿੱਖ ਤੇ ਅਖਵਾਉਂਦੇ ਆ, ਪਰ ਖਾਲਸਾ ਜੀ ਅਸੀਂ ਕਹਿੰਦੇ ਮੜੀਆਂ ਨੂੰ ਵੀ ਮੰਨਣ ਲੱਗ ਗਏ, ਕਬਰਾਂ ਤੇ ਵੀ ਮੱਥੇ ਟੇਕੀ ਜਾਂਦੇ ਆ। ਆਂਦੇ ਅਸੀਂ ਸਤੀਆਂ ਨੂੰ ਵੀ ਮੰਨਦੇ ਆ, ਅਸੀਂ ਸ਼ੇਖ ਫਤਿਆਂ ਨੂੰ ਵੀ ਮੰਨਦੇ ਆ, ਅਸੀਂ ਟੇਕੀਏ ਮੱਥਾ ਮੜੀਆਂ ਨੂੰ ਤੇ ਸ਼ਰਾਧਾਂ ਨੂੰ ਵੀ ਤੇ ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ ਕਰਾਇਆ ਏ।
ਮੰਨਦੇ ਹਾਂ। ਕਰਾਇਆ ਏ,
ਨਾਨਕ ਜੀ ਤੇਰੇ ਸਿੱਖਾਂ ਨੇ ਅੱਜ ਸਿੱਖੀ ਨਾਲ ਦਗਾ ਕਮਾਇਆ ਏ।
ਕਮਾਇਆ ਏ।
ਪਰ ਖਾਲਸਾ ਜੀ ਤੱਕੀਏ ਹੁਣ ਜੇ ਸਮੇਂ ਮਾਤਾਵਾਂ ਦਿੱਲੀ ਤੋਂ ਚੱਲ ਕੇ ਸਾਬੋ ਕੀ ਤਲਵੰਡੀ ਦੀ ਧਰਤੀ ਤੇ ਆ ਪਹੁੰਚੀਆਂ, ਸਾਹਮਣੇ ਕਲਗੀਧਰ ਪ੍ਰੀਤਮ ਜੀ ਦੇ ਦਰਸ਼ਨ ਕੀਤੇ, ਤਨ ਮਨ ਨਿਹਾਲ ਹੋ ਗਿਆ। ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਆਪਣੇ ਸਾਹਮਣੇ।
ਪਰ ਮਾਵਾਂ ਦੇ ਚਿਹਰੇ ਤੇ ਸਤਿਗੁਰਾਂ ਨੇ ਇੱਕ ਵੱਖਰੀ ਜੀ ਉਦਾਸੀ ਵੇਖੀ।
ਤੇ ਕਾਰਨ ਪੁੱਛਿਆ ਸੁੰਦਰ ਕੌਰ ਜੀ, ਸਾਹਿਬ ਕੌਰ ਜੀ, ਜਿਹੜਾ ਚਿਹਰਾ ਹਰ ਸਮੇਂ ਖੁਸ਼ੀ ਦੇ ਵਿੱਚ ਹੁੰਦਾ ਹੈ, ਜਿਸ ਚਿਹਰੇ ਤੇ ਬਾਣੀ ਦਾ ਇੰਨਾ ਨੂਰ ਹੁੰਦਾ ਹੈ, ਅੱਜ ਇਹਨਾਂ ਚਿਹਰਿਆਂ ਉੱਪਰ ਇੰਨੀ ਉਦਾਸੀ ਕਿਉਂ? ਇਹਨਾਂ ਨੂੰ ਮਾਤਾ ਸਾਹਿਬ ਕੌਰ ਜੀ ਨੇ ਗਲ ਵਿੱਚ ਪੱਲਾ ਪਾਇਆ, ਹੱਥ ਜੋੜ ਕੇ ਬੇਨਤੀ ਕੀਤੀ, ਦਾਤਾਰ ਜੀ ਪੁੱਤ ਕਿਧਰੇ ਨਜ਼ਰ ਨਹੀਂ ਆ ਰਹੇ, ਹੁਕਮ ਦਿਓ, ਜੇ ਗੱਤਕੇ ਦਾ ਅਭਿਆਸ ਕਰ ਰਹੇ ਤੇ ਜਾ ਕੇ ਮਿਲ ਲਈਏ।